ਜਿਸ ਵਕਤ ਉਹ ਸ਼ੇਰਾਂ ਦਾ ਟੋਲਾ ਭੱਜਾ ਭੱਜਾ ਰਿਖੀ ਭਾਰਦਵਾਜ ਦੇ ਕੋਲ ਚੱਲ ਆਇਆ, ਤਾਂ ਰਿਖੀ ਭਾਰਦਵਾਜ ਜੀ ਉਹਨਾਂ ਸ਼ੇਰਾਂ ਨੂੰ ਦੇਖ ਕੇ ਬਹੁਤ ਡਰ ਜਾਂਦੇ ਹਨ। ਬੜੇ ਵੱਡੇ ਵੱਡੇ ਕੱਦਾਂ ਵਾਲੇ ਸ਼ੇਰ ਹਨ, ਬਾਚੀਆਂ ਖੁੱਲੀਆਂ ਤੇ ਵੱਡੀਆਂ ਵੱਡੀਆਂ ਪੈਰਾਂ ਦੀਆਂ ਨੌਂਦਰਾਂ ਤਰਸ਼ੂਲ ਵਾਂਗਰ ਤਿੱਖੀਆਂ ਤਿੱਖੀਆਂ ਹਨ ਤੇ ਅੰਮ੍ਰਿਤ ਬਾਣੀ ਦੱਸਦੀ ਹੈ, ਪਰ ਜਿਸ ਨੂੰ ਅਕਾਲ ਪੁਰਖ ਜਗਤ ਪਿਤਾ ਵਾਲਮੀਕ ਦਇਆਵਾਨ ਜੀ ਰੱਖੇ, ਉਸ ਨੂੰ ਕਿਹੜਾ ਮਾਰ ਸਕਦਾ ਹੈ? ਉਹ ਤਾਂ ਨਿਰੰਕਾਰ ਜੀ ਦਾ ਇੱਕ ਬਹੁਤ ਵੱਡਾ ਉਪਾਸਕ ਸੀ, ਉਸ ਨੂੰ ਤਾਂ ਅੰਧ ਬਲਾਵਾਂ ਵੀ ਨਮਸਕਾਰ ਕਰਦੀਆਂ ਸਨ। ਭਾਰਦਵਾਜ ਜੀ ਉਹਨਾਂ ਸ਼ੇਰਾਂ ਨੂੰ ਇਸ ਤਰ੍ਹਾਂ ਆਖਦਾ ਹੈ ਕਿ ਹੇ ਸ਼ੇਰੋ, ਤੁਸੀਂ ਮੈਨੂੰ ਨਾ ਖਾਓ। ਮੇਰੇ ਦਿਲ ਵਿੱਚ ਪ੍ਰਭੂ ਵਾਲਮੀਕ ਦਇਆਵਾਨ ਜੀ ਨੂੰ ਮਿਲਣ ਦੀ ਬਹੁਤ ਵੱਡੀ ਆਸ਼ਾ ਹੈ। ਜਿਸ ਮੰਜ਼ਲ ਉੱਪਰ ਮੈਂ ਪਹੁੰਚਣਾ ਲੋੜਦਾ ਹਾਂ, ਉਸ ਉੱਪਰ ਮੈਨੂੰ ਪਹੁੰਚ ਜਾਣ ਦਿਓ। ਮੇਰੇ ਸਰੀਰ ਉੱਪਰ ਤਾਂ ਜਾਸਤੀ ਮਾਸ ਵੀ ਨਹੀਂ ਹੈ ਜੋ ਤੁਹਾਡੀ ਭੁੱਖ ਦੂਰ ਕਰ ਸਕੇਗਾ। ਇਸ ਜੰਗਲ ਵਿੱਚੋਂ ਤੁਹਾਨੂੰ ਮਾਸ ਹੋਰ ਮਿਲ ਸਕਦਾ ਹੈ ਤੇ ਮੈਂ ਦੁਖਿਆਰੇ ਦੀ ਜਾਨ ਛੱਡ ਦਿਓ ਤੇ ਪ੍ਰਮਾਤਮਾ ਤੁਹਾਡਾ ਭਲਾ ਕਰੇਗਾ। ਪਰਮਾਤਮਾ ਦੇ ਵਾਸਤੇ ਹੀ ਮੇਰੀ ਜਾਨ ਛੱਡ ਦਿਓ। ਤੁਸੀਂ ਤਾਂ ਮਾਸ ਢੂੰਡਦੇ ਫਿਰਦੇ ਹੋ ਤੇ ਮੈਂ ਜੰਗਲਾਂ ਵਿੱਚ ਪ੍ਰਮਾਤਮਾ ਵਾਲਮੀਕ ਮਹਾਰਾਜ ਨੂੰ ਢੂੰਡਦਾ ਫਿਰਦਾ ਹਾਂ। ਸ਼ਲੋਕ। ਨਾ ਖਾਇਓ ਬਨਵਾਸੀਓ, ਮੈਂ ਦੁਖੀਏ ਦਾ ਮਾਸ, ਮਿਲਣਾ ਅਗਮ ਅਗਾਧ ਨੂੰ, ਮਨ ਮੇਰੇ ਵਿੱਚ ਆਸ। ਦਿਲ ਮੇਰਾ ਨਾ ਤੋੜਿਓ, ਕਹਾਂ ਵਾਸਤੇ ਪਾਸ।
ਜਿਸ ਤਾਈਂ ਨਿਤ ਢੂੰਡਦਾ, ਸਭ ਦਾ ਖੈਰ ਖਵਾਹ। ਸੁੱਕਾ ਮੇਰਾ ਪਿੰਜਰਾ, ਇਹ ਰਤੂ ਰਤ ਨ ਕੋਏ। ਛੱਡ ਜਾਓ ਬਨ ਜੰਤਵੋ, ਕਹਾ ਜੋੜ ਹੱਥ ਦੋਏ। ਸ਼ੇਰ ਨਹੀਂ ਉਸ ਖਾਵਦੇ, ਜਿਸ ਮਨ ਵਸੇ RAM। ਗਿਲਦਾ ਸਜ ਅਪਹਾਰਿਐ, ਜਮ ਵੀ ਕਰਨ ਸਲਾਮ। ਜਿਸ ਵਕਤ ਰਿਖੀ ਭਾਰਦਵਾਜ ਜੀ ਨੇ ਆਪਣੇ ਮਨ ਵਿੱਚ ਇਸ ਤਰ੍ਹਾਂ ਆਵਾਜ਼ ਕੀਤੀ, ਤਾਂ ਸੱਚੇ ਪਾਤਸ਼ਾਹ ਕਹਿੰਦੇ ਨੇ, ਸ਼ੇਰ ਰਿਖੀ ਭਾਰਦਵਾਜ ਨੂੰ ਨਮਸਕਾਰ ਕਰਕੇ ਕੋਲ ਦੀ ਅੱਗੇ ਨੂੰ ਚਲੇ ਜਾਂਦੇ ਹਨ। ਜਿਸ ਭਗਤ ਦੀ ਪਰਮਾਤਮਾ ਵਾਲਮੀਕ ਮਹਾਰਾਜ ਦੇ ਨਾਲ ਪੂਰੀ ਪ੍ਰੀਤ ਹੋਵੇ, ਉਸ ਨੂੰ ਕਿਸ ਤਰ੍ਹਾਂ ਮਾਰ ਸਕਦਾ ਹੈ ਸਨ? ਰੱਬ ਦੇ ਸੱਚੇ ਉਪਾਸਕਾਂ ਨੂੰ ਸੱਪ ਠੋਏ ਵੀ ਡੰਗ ਨਹੀਂ ਮਾਰਦੇ। ਪਰਮਾਤਮਾ ਆਪਣੇ ਭਗਤਾਂ ਦੇ ਪਲ ਪਲ ਸਹਾਈ ਹੁੰਦਾ ਹੈ। ਆਪਣੇ ਭਗਤਾਂ ਦੀ ਪੈਜ ਉਸ ਨੂੰ ਹਰਗਿਜ਼ ਰੱਖਣੀ ਪੈਂਦੀ ਹੈ, ਅੰਗ ਸੰਗ ਰਹਿਣਾ ਪੈਂਦਾ ਹੈ। ਸਭ ਮੁਸ਼ਕਲਾਂ, ਦੁੱਖ, ਦਲਿੱਦਰ ਹਰਨੇ ਪੈਂਦੇ ਹਨ, ਸਭ ਮਨੋਰਥ ਸਿੱਧ ਕਰਨੇ ਪੈਂਦੇ ਹਨ। ਭਗਤ ਪਰਮਾਤਮਾ ਦਾ ਨਾਮ ਜਪਦਾ ਹੈ, ਭਗਵੰਤ ਆਪਣੇ ਭਗਤਾਂ ਦੀ ਪਾਲਣਾ ਕਰਦਾ ਹੈ। ਜਿਸ ਨੂੰ ਸ਼ੇਰਾਂ ਦਾ ਟੋਲਾ ਰਿਖੀ ਕੋਲ ਦੀ ਲੰਘ ਕੇ ਅੱਗੇ ਨੂੰ ਚਲਾ ਗਿਆ, ਤਾਂ ਭਾਰਦਵਾਜ ਉਸ ਜਗ੍ਹਾ ਤੋਂ ਉੱਠ ਕੇ ਗਾਮਨੀ ਨਦੀ ਦੇ ਕਿਨਾਰੇ ਉੱਪਰ ਤੁਰਿਆ ਫਿਰਦਾ ਹੈ। ਨਾਲੇ ਭਗਵਾਨ ਵਾਲਮੀਕ ਦੇ ਮਿੱਠੇ ਮਿੱਠੇ ਗੀਤ ਗਾ ਰਿਹਾ ਹੈ। ਉਸ ਨਦੀ ਉੱਪਰ ਕੋਲ ਪੁਲ ਨਹੀਂ ਹੈ ਜਿਸ ਉੱਪਰ ਦੀ ਨਦੀ ਪਾਰ ਕੀਤੀ ਜਾ ਸਕੇ।
2 ਦਿਨ ਰਿਖੀ ਜੀ ਉਸ ਨਦੀ ਦੇ ਕਿਨਾਰੇ ਉੱਪਰ ਹੀ ਤੁਰਦਾ ਫਿਰਦਾ ਰਿਹਾ। ਨਦੀ ਪਾਰ ਕਰਨ ਨੂੰ ਕੋਈ ਰਸਤਾ ਨਹੀਂ ਮਿਲਦਾ। ਕੋਟਲ ਗਾਮਨੀ ਨਦੀ ਕਾਫੀ ਵੱਡੀ ਹੈ। ਉਸ ਨਦੀ ਨੂੰ ਪੁਲ ਤੋਂ ਬਿਨਾਂ ਪਾਰ ਕਰਨਾ ਬੜਾ ਕਠਿਨ ਹੈ। ਉਸ ਨਦੀ ਦਾ ਪਾਣੀ ਜਾਸਤੀ ਰੋੜੂ ਹੈ। ਕੋਈ ਚੰਗਾ ਤਾਰੂ ਬੰਦਾ ਤਰ ਕੇ ਉਸ ਨਦੀ ਨੂੰ ਪਾਰ ਕਰ ਸਕਦਾ ਹੈ। ਭਾਰਦਵਾਜ ਦਾ ਸਰੀਰ ਤਾਂ ਬਹੁਤ ਹੀ ਕਮਜ਼ੋਰ ਹੋ ਚੁੱਕਾ ਸੀ। ਵਾਲਮੀਕ, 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 ਵਾਲਮੀਕ। ਰਿਖੀ ਸਾਹ ਸਾਹ ਨਾਲ ਇਸ ਤਰ੍ਹਾਂ ਆਵਾਜ਼ ਕਰਦਾ ਤੁਰਿਆ ਫਿਰਦਾ ਹੈ। ਜੰਗਲ ਦੇ ਸਭ ਪੰਛੀ ਝੁਕ ਝੁਕ ਕੇ ਉਸ ਵੱਲ ਦੇਖ ਰਹੇ ਹਨ ਕਿ ਪਤਾ ਨਹੀਂ ਕਿਸ ਕਰਕੇ ਇਹ ਰਿਖੀ ਜੀ 2 ਦਿਨਾਂ ਦਾ ਇੱਥੇ ਤੁਰਿਆ ਫਿਰਦਾ ਹੈ। 2 ਦਿਨ ਤਾਂ ਅਸੀਂ ਇਸ ਰਿਖੀ ਨੂੰ ਇਸ ਨਦੀ ਉੱਪਰ ਤੁਰੇ ਫਿਰਦੇ ਨੂੰ ਦੇਖ ਰਹੇ ਹਾਂ। ਪੰਛੀ ਲੋਕ ਉਸ ਰਿਖੀ ਜੀ ਬਾਰੇ ਇਸ ਤਰ੍ਹਾਂ ਵਿਚਾਰਾਂ ਕਰਦੇ ਹਨ। ਉਸ ਤਰ੍ਹਾਂ ਵੀ ਪੰਛੀ ਲੋਕ ਬਹੁਤ ਸਿਆਣੇ ਤੇ ਰੱਬ ਦੇ ਵੱਡੇ ਉਪਾਸਕ ਹੁੰਦੇ ਹਨ। ਸਬਰ ਸੰਤੋਖ ਵਿੱਚ ਪੂਰੇ ਤੇ ਵੈਰ ਵਿਰੋਧ ਤੋਂ ਦੂਰ ਤੇ ਵੰਡ ਕੇ ਛਕਣ ਦੇ ਪੱਕੇ ਆਦੀ ਹੁੰਦੇ ਹਨ। ਸਤਿਯੁਗ ਦੇ ਰਾਜ ਅੰਦਰ ਨਾ ਕੋਈ ਕਿਸੇ ਦੀ ਜਾਤ ਪਾਤ ਸੀ। ਮਾਨਸ ਨਾਲ ਮਾਨਸ ਪੂਰਾ ਪਿਆਰ ਕਰਦਾ ਸੀ। ਆਪਸ ਵਿੱਚ ਕਿਸੇ ਦਾ ਕੋਈ ਵੈਰ ਵਿਰੋਧ ਨਹੀਂ ਹੁੰਦਾ ਸੀ। ਘਰ ਘਰ ਦੇ ਵਿੱਚ ਭਗਤ ਪੈਦਾ ਹੁੰਦਾ ਸੀ। ਕਲਯੁਗ ਦੀ ਅਗਨੀ ਅਜੇ ਲੋਕਾਂ ਤੋਂ ਬਹੁਤ ਦੂਰ ਸੀ। ਧਰਮ ਦੀਆਂ ਚਾਰੇ ਲੱਤਾਂ ਕਾਇਮ ਸਨ। ਕਿਸੇ ਨੂੰ ਜ਼ਮੀਨਾਂ ਦੀ ਕੋਈ ਮੇਰ ਤੇਰ ਨਹੀਂ ਹੁੰਦੀ ਸੀ। ਸਭਨਾ ਬਿਮਾਰੀਆਂ ਦੀ ਜੜ੍ਹ ਕਲਯੁਗ ਦੇ ਰਾਜ ਅੰਦਰ ਹਰੀ ਹੋਈ।
ਤੇ ਆਦੀਵਾਸੀ ਲੋਕ ਦੁਨੀਆ ਵਿੱਚ ਬੜੀ ਅਮਨ ਦੀ ਜ਼ਿੰਦਗੀ ਬਤੀਤ ਕਰਦੇ ਸਨ। ਨਾ ਕੋਈ ਹਿੰਦੂ ਸੀ, ਨਾ ਕੋਈ ਮੁਸਲਮਾਨ ਸੀ, ਨਾ ਕੋਈ ਸਿੱਖ ਸੀ, ਨਾ ਈਸਾਈ ਸਨ। ਹਰ ਪਾਸੇ ਆਦੀਵਾਸੀ ਕਬੀਲੇ ਸਨ, ਜਿਨ੍ਹਾਂ ਨੂੰ ਵਾਲਮੀਕੀ ਕਿਹਾ ਜਾਂਦਾ ਹੈ। ਦੁਨੀਆ ਦੀ ਪਹਿਲੀ ਨਸਲ ਆਦੀਵਾਸੀ ਲੋਕ ਹਨ, ਯਾਨੀ ਕਿ ਵਾਲਮੀਕੀ ਹੈ, ਜੋ ਨਾਮ ਜਪਣ ਦੇ ਵੱਡੇ ਉਪਾਸਕ ਹੁੰਦੇ ਸਨ। ਪਾਪ ਕਰਨ ਤੋਂ ਡਰਦੇ 100 ਕੋਹ ਦੂਰ ਜਾਂਦੇ ਸਨ। ਹਰ ਵਕਤ ਖੁਸ਼ ਦਿਲ ਸਨ। ਪੰਛੀ ਲੋਕ ਤਰ੍ਹਾਂ ਤਰ੍ਹਾਂ ਦੀ ਭਾਖਿਆ ਦਿੰਦੇ ਸਨ। ਰਿਖੀ ਭਾਰਦਵਾਜ ਜੀ ਨੂੰ ਪ੍ਰਮਾਤਮਾ ਵਾਲਮੀਕੀ ਜੀ ਦੀ ਢੂੰਡ ਵਿੱਚ ਕਿਤਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਚਕੋਰ ਚੰਦਰਮਾ ਦੇਵਤੇ ਦਾ ਦਰਸ਼ਨ ਕਰਨਾ ਲੋੜਦਾ ਹੈ, ਜਿਸ ਚੰਦਰਮਾ ਦੇ ਦੁਨੀਆ ਵਿੱਚ ਚੜ੍ਹ ਕੇ ਅਗਿਆਨਤਾ ਦੇ ਸਾਰੇ ਹਨੇਰ ਦੂਰ ਕਰ ਦੇਣੇ ਹਨ। ਪਰ ਅਜੇ ਚੰਦਰਮਾ ਦੇਵਤਾ ਕਾਲੀਆਂ ਕਾਲੀਆਂ ਘਟਾ ਵਿੱਚ ਛਿਪਿਆ ਹੋਇਆ ਹੈ। ਜਿੰਨਾ ਚਿਰ ਚਕੋਰ ਨੂੰ ਉਸ ਚੰਦਰਮਾ ਦੇਵਤੇ ਦਾ ਦਰਸ਼ਨ ਨਹੀਂ ਹੁੰਦਾ, ਓਨਾ ਚਿਰ ਚਕੋਰ ਨੂੰ ਚੈਨ ਕਿਵੇਂ ਹੋ ਸਕਦਾ ਹੈ? ਚੰਦਰਮਾ ਜਿੰਨਾ ਚਿਰ ਪ੍ਰਕਾਸ਼ ਰੂਪ ਆਪਣਾ ਜਮਾਲ ਛੁਪਾਈ ਰੱਖਦਾ ਹੈ, ਓਨਾ ਚਿਰ ਚਕੋਰਾਂ ਗਮਾਂ ਦੀ ਕਾਲੀ ਰਾਤ ਅੰਦਰ ਡੁੱਬੀਆਂ ਰਹਿੰਦੀਆਂ ਹਨ। ਜਿਸ ਵਕਤ ਚੰਦਰਮਾ ਆਪਣੇ ਚਕੋਰ ਦੇ ਸਾਹਮਣੇ ਆ ਜਾਵੇਗਾ ਤੇ ਸੱਚੇ ਪਾਤਸ਼ਾਹ ਕਹਿੰਦੇ ਹਨ, ਚਕੋਰ ਭੱਜ ਕੇ ਉਹਦੇ ਗਲ ਨਾਲ ਜਾ ਮਿਲੇਗਾ। ਜਿਸ ਵਕਤ ਰਿਖੀ ਭਾਰਦਵਾਜ ਜੀ ਕੋਲੋਂ ਉਹ ਕੁਟਲ ਗਾਮਨੀ ਨਦੀ ਪਾਰ ਨਾ ਕੀਤੀ ਗਈ ਤੇ ਮਨ ਬੜਾ ਉਦਾਸ ਹੋ ਗਿਆ। ਕੁਦਰਤ ਕਰਤਾਰ ਜੀ ਦੇ ਆਪੇ ਪੁਲ ਬਣ ਜਾਂਦਾ ਹੈ। ਜਦੋਂ ਇਨਸਾਨ ਦੇ ਸੁੱਤੇ ਕਰਮ ਜਾਗ ਪੈਂਦੇ ਹਨ ਤੇ ਆਪਣੇ ਭਗਤਾਂ ਨੂੰ ਨਦੀਆਂ ਪਾਰ ਕਰਨ ਵਾਸਤੇ ਕੁਦਰਤ ਕੋਲ ਬੜੇ ਢੰਗ ਹੁੰਦੇ ਹਨ। ਕਿਸੇ ਬਹਾਨੇ ਜਾਂ ਕਿਸੇ ਜੀਵ ਰਾਹੀਂ ਭਗਤਾਂ ਦੇ ਦੁੱਖ ਦੂਰ ਕੀਤੇ ਜਾਂਦੇ ਹਨ। ਉਸ ਕੁੱਟਲ ਗਾਮਨੀ ਦੇ ਕਿਨਾਰੇ ਉੱਪਰ ਬਹੁਤ ਵੱਡਾ ਨਾਗਰ ਮੱਛ ਬੈਠਾ ਰਿਖੀ ਜੀ ਵੱਲ ਦੇਖ ਰਿਹਾ ਹੈ। ਵਾਲਮੀਕ, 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 ਵਾਲਮੀਕ। ਰਿਖੀ ਦੇ ਮੁਖੋਂ ਹੋ ਰਿਹਾ ਜਾਪ ਨਾਗਰ ਮੱਛ ਬਰੇਤੀ ਉੱਪਰ ਬੈਠਾ ਸੁਣ ਰਿਹਾ ਹੈ। ਪਹਿਲਾਂ ਤਾਂ ਉਸ ਨਾਗਰ ਮੱਛ ਦੇ ਦਿਲ ਵਿੱਚ ਇਹ ਸੀ ਕਿ ਜਿਸ ਵਕਤ ਇਹ ਨਦੀ ਵਿੱਚ ਰਿਖੀ ਵੜ ਜਾਵੇਗਾ, ਇਸ ਨੂੰ ਪਕੜ ਕੇ ਆਪਣੇ ਪੇਟ ਦੀ ਅਗਨੀ ਮੱਠੀ ਕਰਾਂਗਾ। ਜਿਸ ਵਕਤ ਉਸ ਨਾਗਰ ਮੱਛ ਨੇ ਭਗਵਾਨ ਵਾਲਮੀਕ ਦਾ ਹੁੰਦਾ ਜਾਪ ਸਰਵਣ ਕੀਤਾ ਤਾਂ ਉਸਦੇ ਮਨ ਵਿੱਚੋਂ ਬੁਰਿਆਈ ਚਲੀ ਗਈ। ਉਸ ਰਿਖੀ ਨੂੰ ਫੜ ਕੇ ਖਾਣ ਦੀ ਮਨ ਵਿੱਚੋਂ ਗੱਲ ਹੀ ਚਲੀ ਗਈ। ਜਨਮਾਂ ਜਨਮਾਂ ਦੀ ਭੁੱਖ ਪਿਆਸ ਦੂਰ ਹੋ ਗਈ। ਭਗਵਾਨ ਜੀ ਦਾ ਨਾਮ ਸੁਣ ਕੇ ਤਪ ਰਹੀ ਆਤਮਾ ਠੰਡੀ ਠਾਰ ਹੋ ਗਈ। ਦਿਲ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਅੱਗ ਬੁਝ ਗਈ। ਰਿਖੀ ਨੂੰ ਫੜ ਕੇ ਖਾਣ ਦਾ ਲਾਲਚ ਮਨ ਵਿੱਚੋਂ ਨਿਕਲ ਗਿਆ ਤੇ ਮਨ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ। ਮਨ ਬੜਾ ਸਾਧ ਹੋ ਗਿਆ। ਚੰਚਲਤਾਈ ਮਨ ਵਿੱਚੋਂ ਇਸ ਤਰ੍ਹਾਂ ਉੱਡ ਗਈ ਜਿਸ ਤਰ੍ਹਾਂ ਬਿਰਛ ਉੱਪਰ ਬੈਠੇ ਹੋਏ ਪਖੇਰੂ ਉੱਡ ਜਾਂਦੇ ਹਨ। ਅੰਮ੍ਰਿਤ ਬਾਣੀ ਦੱਸਦੀ ਹੈ, ਭਾਰਦਵਾਜ ਜੀ ਵੀ ਉਸ ਨਾਗਰ ਮੱਛ ਵੱਲ ਦੇਖ ਰਹੇ ਹਨ ਕਿ ਜਦੋਂ ਮੈਂ ਇਸ ਨਦੀ ਵਿੱਚ ਵੜ ਗਿਆ ਤਾਂ ਇਸ ਨੇ ਫੜ ਕੇ ਮੈਨੂੰ ਖਾ ਜਾਣਾ ਹੈ। ਇਹ ਜਾਨਵਰ ਕਿਸੇ ਦੇ ਮਿੱਤਰ ਨਹੀਂ ਹੁੰਦੇ, ਕਿਉਂਕਿ ਇਹ ਮਾਸਾਹਾਰੀ ਜੀਵ ਹੈ। ਉਹ ਨਾਗਰ ਮੱਛ ਮਾਨਸ ਵਾਲੀ ਬੋਲੀ ਵਿੱਚ ਬੋਲ ਕੇ ਰਿਖੀ ਭਾਰਦਵਾਜ ਨੂੰ ਇਹ ਕਹਿੰਦਾ ਹੈ ਕਿ ਹੇ ਬੰਦੇ ਰੱਬ ਦੇ, ਤੂੰ ਕੱਲ੍ਹ ਦਾ ਇੱਥੇ ਤੁਰਿਆ ਫਿਰਦਾ ਹੈ, ਤੇਰਾ ਇੱਥੇ ਫਿਰਨ ਦਾ ਕੀ ਮਤਲਬ ਹੈ? ਮੈਂ ਤੈਨੂੰ ਕੱਲ੍ਹ ਦਾ ਇੱਥੇ ਹੀ ਦੇਖ ਰਿਹਾ ਹਾਂ। ਜਦੋਂ ਉਸ ਨਾਗਰ ਮੱਛ ਨੇ ਮਾਨਸ ਬੋਲੀ ਬੋਲ ਕੇ ਭਾਰਦਵਾਜ ਨੂੰ ਇਸ ਤਰ੍ਹਾਂ ਪੁੱਛਿਆ ਤਾਂ ਭਾਰਦਵਾਜ ਉਸ ਨਾਗਰ ਮੱਛ ਦੇ ਬਚਨ ਸੁਣ ਕੇ ਬੜਾ ਹੈਰਾਨ ਹੋ ਗਿਆ ਕਿ ਇਹ ਜਾਨਵਰ ਮਾਨਸ ਬੋਲੀ ਕਿਸ ਤਰ੍ਹਾਂ ਬੋਲ ਸਕਦਾ ਹੈ? ਇਹਦੀ ਆਪਣੀ ਬੋਲੀ ਤਾਂ ਹੋਰ ਹੈ ਜੋ ਮੈਂ ਸਮਝ ਨਹੀਂ ਸਕਦਾ। ਇਸ ਗੱਲ ਵਿੱਚ ਤਾਂ ਕੋਈ ਨਿਆਰਾ ਹੀ ਰਾਜ ਹੈ। ਭਾਰਦਵਾਜ ਉਸ ਨਾਗਰ ਮੱਛ ਨੂੰ ਕਹਿਣ ਲੱਗਾ ਕਿ ਅਰੇ ਨਾਗਰ ਮੱਛ, ਇਹ ਮੇਰੀ ਬੋਲੀ ਤੂੰ ਕਿਵੇਂ ਬੋਲ ਸਕਦਾ ਹੈ? ਤੇਰੀ ਬੋਲੀ ਤਾਂ ਹੋਰ ਹੈ ਜੋ ਮੈਂ ਸਮਝ ਨਹੀਂ ਸਕਦਾ। ਜੋ ਭਾਰਦਵਾਜ ਨੇ ਬੜਾ ਹੈਰਾਨ ਹੋ ਕੇ ਉਸ ਨਾਗਰ ਮੱਛ ਨੂੰ ਇਸ ਤਰ੍ਹਾਂ ਕਿਹਾ ਤਾਂ ਉਹ ਨਾਗਰ ਮੱਛ ਰਿਖੀ ਜੀ ਨੂੰ ਇਹ ਕਹਿਣ ਲੱਗਾ ਕਿ ਹੇ ਰਿਖੀ ਜੀ, ਜੋ ਕੁਝ ਤੂੰ ਕਿਹਾ ਹੈ ਇਹ ਬਿਲਕੁਲ ਸੱਚ ਹੈ। ਤੇਰੀ ਬੋਲੀ ਹੋਰ ਹੈ ਤੇ ਮੇਰੀ ਬੋਲੀ ਹੋਰ ਹੈ, ਪਰ ਮੈਂ ਖੁਦ ਇਸ ਗੱਲ ਤੋਂ ਬੜਾ ਹੈਰਾਨ ਹਾਂ ਕਿ ਤੇਰਾ ਦਰਸ਼ਨ ਕਰਕੇ ਮੈਨੂੰ ਮਾਨਸਾਂ ਵਾਲੀ ਬੋਲੀ ਬੋਲਣ ਦੀ ਸ਼ਕਤੀ ਆ ਗਈ ਹੈ। ਅੱਗੇ ਤਾਂ ਮੈਂ ਕਦੇ ਨਹੀਂ ਇਹ ਬੋਲੀ ਬੋਲੀ, ਪਰ ਤੇਰਾ ਦਰਸ਼ਨ ਕਰਕੇ ਅੱਜ ਬੋਲ ਸਕਦਾ ਹਾਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸਤਿਗੁਰੂ ਪੂਰਨ ਨਾਥ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਤੋ ਗੁਰੂ ਪਿਆਰੀ ਸਾਧ ਸੰਗਤ, ਬਾਕੀ ਦੀ ਕਥਾ ਕੱਲ੍ਹ ਸੁਬਹ ਅੰਮ੍ਰਿਤ ਵੇਲੇ ਦੇ ਨਾਲ ਬਿਆਨ ਕੀਤੀ ਜਾਏਗੀ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।